ਸਤਿ ਸ਼੍ਰੀ ਅਕਾਲ ਜੀ। ਮੈਂ ਹੋ ਗਈ ਆ ਫ੍ਰੀ ਕੰਮ ਕੁਮ ਕਰਕੇ ਤੇ ਆ ਪਏ ਆ ਮੇਰੇ ਕੱਪੜੇ ਤੈਅ ਲਾਉਣ ਵਾਲੇ। ਪਹਿਲੋਂ ਮੈਂ ਖਾਊਂਗੀ ਰੋਟੀ, ਉਹਦੇ ਵਾਸਤੇ ਮੈਂ ਬਣਾਉਣ ਡਈ ਆ ਸਬਜ਼ੀ। ਸਬਜ਼ੀ ਮੈਂ ਬਣਾਉਣ ਡਈ ਆ ਪਨੀਰ ਦੀ ਤੇ ਇੱਦਾਂ ਦੇ ਮੈਂ ਮੋਟੇ ਥੋੜ੍ਹੇ ਜਿਹੇ ਗੰਢੇ ਰੱਖ ਕੇ ਨਾ ਤੜਕਾ ਲਾਉਣ ਡਈ ਆ। ਥੋੜ੍ਹਾ ਹਲਕਾ ਜਿਹਾ ਭੁੱਜ ਗਿਆ, ਫਿਰ ਮੈਂ ਪਾ ਦੂੰਗੀ ਹਲਦੀ, ਫਿਰ ਬਣਾ ਪਾਉਂਗੀ ਪਨੀਰ। ਪਨੀਰ ਮੈਂ ਬਣਾਇਆ ਵਾ, ਆਹ ਬਣਾ ਕੇ ਰੱਖਿਆ ਸੀ ਪਨੀਰ ਤੇ ਆਹ ਮੈਂ ਬਣਾ ਲੈਂਦੀ, ਤੜਕਾ ਲਾ ਲੈਂਦੀ, ਨਾਲੇ ਬੱਚੇ ਆਉਣਗੇ ਸਕੂਲੋਂ ਉਹ ਖਾ ਲੈਣਗੇ। ਤੇ ਇਹਦੇ ਵਿੱਚ ਪਾ ਲੈਣੀ ਇੰਨੀ ਕੁ ਜਿੰਨੀ ਹਲਦੀ ਤੇ ਜੀਰਾ, ਤੇਜ ਪੱਤਾ, ਹਰੀਆਂ ਮਿਰਚਾਂ, ਹਲਦੀ ਤੇ ਜਿਹੜਾ ਮਸਾਲਾ ਪਾਉਂਦੇ ਆਪਾਂ ਆਹ ਵਾਲਾ ਮਸਾਲਾ, ਬਸ ਇੰਨਾ ਕੀ ਪਾਉਣਾ, ਜ਼ਿਆਦਾ ਨਹੀਂ ਬਣਾ ਕੁਛ ਨਾ ਮਸਾਲੇਦਾਰ ਜਿਹਾ ਨਹੀਂ ਬਣਾਉਣਾ, ਫਿਰ ਖਾਣ ਨੂੰ ਦਿਲ ਨਹੀਂ ਕਰਦਾ ਮੇਰਾ ਜ਼ਿਆਦਾ ਮਸਾਲੇ ਵਾਲੀ ਨਾ। ਤੇ ਆਪਾਂ ਇਹਨੂੰ ਦਿੰਨੇ ਆ ਢੱਕ, ਢੱਕ ਕੇ ਇੱਥੇ ਇਹਨੂੰ ਟਿਕਾ ਦਿੰਦੀ ਆ। ਆ ਵਾ ਉਹ ਨਿੰਬੂ ਦਾ ਸੱਤ ਕਰ ਦੇਣਾ, ਮੈਂ ਇੱਥੇ ਰੱਖਦੀ ਆ ਕਿ ਵੱਜ ਵੁੱਜ ਨਾ ਜਾਏ ਹੱਥ 'ਚ। ਪਨੀਰ ਵੀ ਆ ਨਾ ਤੁਲਸੀ ਦੇ ਤੁਲਸੀ ਦੇ ਬੀ ਮੈਂ ਰੱਖੇ ਇੱਥੇ ਕੱਢ ਕੇ, ਮੈਂ ਕਿਹਾ ਜਦੋਂ ਗ੍ਰੀਨ ਟੀ ਬਣਾਉ ਨਾ ਉਹਦੇ ਵਿੱਚ ਰੇੜ ਦੂੰਗੀ ਤੇ ਪੀ ਲੂੰਗੀ। ਤੇ ਹਿੰਗ ਵੀ ਪਾਈ ਆ ਥੋੜ੍ਹੀ ਜਿਹੀ, ਥੋੜ੍ਹਾ ਜਿਹਾ ਮੈਂ ਆਇਲ ਪਾਇਆ, ਸੁੱਕਾ ਸੁੱਕਾ ਰੱਖ ਕੇ ਭੁੰਨਣ ਡਈ ਆ, ਕਿਉਂਕਿ ਜਿਹੜਾ ਪਨੀਰ ਹੁੰਦਾ ਉਹਦੇ ਵਿੱਚ ਵੀ ਘਿਓ ਹੁੰਦਾ ਨਾ। ਤੇ ਐਗਜ਼ੌਸਟ ਫੈਨ ਨਾ ਨਵਾਂ ਲਾਇਆ, ਵੇਖੋ ਉਹਦੀ ਆਵਾਜ਼ ਇੰਨੀ, ਰੌਲਾ ਗੋਲਾ ਬੜਾ ਵਾ। ਹਾਂ, ਸਾਰੇ ਨਾ ਕੱਪੜੇ ਜਿਹੜੇ ਆ ਇਹ ਮੈਂ ਲਾਉਂਗੀ ਤੈਅ, ਸ਼ਾਮ ਨੂੰ ਲਾਉਣੇ ਸੀ ਤੇ ਥੋੜ੍ਹੇ ਜਿਹੇ ਨਾ ਉਹੀ ਮਤਲਬ ਨਾ ਥੋੜ੍ਹੇ ਸਿੱਲੇ ਸਿੱਲੇ ਹੋਣ ਕਰਕੇ ਰਹਿਣ ਤੇ ਹੀ ਹੁਣ ਮੈਂ ਸਾਰੇ ਲਾ ਕੇ ਤੇ ਬੈੱਡ ਸ਼ੀਟਾਂ ਲਾਈਆਂ। ਬੈੱਡ ਸ਼ੀਟ ਨਾ ਮੈਂ ਵਿਛਾਉਂਦੀ ਹਾਂ ਇੱਦਾਂ ਨਾ, ਦੋ ਬੈੱਡ ਬੈੱਡ ਸ਼ੀਟਾਂ, ਇਹਦੇ ਉੱਤੇ ਵਿਛੀ ਸੀ ਵਾਈਟ ਕਲਰ ਦੀ ਤੇ ਯੈਲੋ ਵਾਈਟ ਉਹਦੇ ਨਾਲ ਮੈਚ ਕੀਤਾ ਸੀ, ਤੇ ਉਹ ਥੋੜ੍ਹੇ ਜਿਹੇ ਦਿਲਸ਼ੇਰ ਨੇ ਕੁਛ ਡੋਲਤਾ, ਤਾਂ ਕਰਕੇ ਫਿਰ ਮੈਂ ਆਹ ਚਾਦਰ ਰਹਿਣ ਤੀ, ਉਹ ਉੱਪਰਲੀ ਲਾਤੀ ਆ। ਤੇ ਸਾਰਾ ਰੂਮ ਵੀ ਕਲੀਨ ਕਲੂਨ ਕਰ ਲਿਆ ਵਾ ਸਾਰਾ ਸਾਰਾ ਆਲਮੋਸਟ ਘਰ ਦਾ ਕੰਮ ਹੋ ਗਿਆ ਵਾ। ਕੱਪੜੇ ਤੈਅ ਲਾਉਣੇ ਆ ਰੋਟੀ ਖਾਣ ਤੋਂ ਬਾਅਦ, ਤੇ ਕੱਪੜੇ ਧੁੱਪਣ ਡੇ ਆ ਥੋੜ੍ਹੇ ਜਿਹੇ, ਉਹ ਹੰਘਾਲ ਲਾਂਗੇ, ਫਿਰ ਮੈਂ ਵਾਹੂੰਗੀ ਸਿਰ। ਮੈਂ ਇੱਦਾਂ ਹੀ ਆ। ਚਲੋ ਜੀ, ਮਿਲਦੀ ਆ। ਲਓ ਜੀ, ਸਬਜ਼ੀ ਵੀ ਆਪਣੀ ਬਣ ਗਈ ਆ ਤੇ ਇਹਨੂੰ ਦੋ ਚਾਰ ਮਿੰਟ ਵਾਸਤੇ ਇੱਥੇ ਢੱਕ ਲੈਂਦੇ ਆ ਤੇ ਫਿਰ ਮੈਂ ਖਾਊਂਗੀ ਰੋਟੀ। ਤੇ ਓਨਾ ਚਿਰ ਭਾਂਡੇ ਆ ਜਿਹੜੇ ਉੱਤੇ ਲਾ ਲੈਂਦੇ ਆ, ਸੁੱਕ ਗਏ ਆ ਸਾਰੇ।
ਸਬਜ਼ੀ ਵੀ ਹੋ ਗਈ ਆਪਣੀ ਬਣ ਕੇ ਰੈਡੀ ਤੇ ਭਾਂਡੇ ਭੁੰਡੇ ਵੀ ਮੈਂ ਲਾਤੇ ਸਾਰੇ, ਸਭ ਚੁੱਕ ਚੁੱਕ ਦਿੱਤਾ ਵਾ। ਗੈਸ ਆਫ ਕਰ ਲੈਂਦੇ ਆ। ਹੁਣ ਮੈਂ ਪਹਿਲੋਂ ਲਾ ਲੈਂਦੀ ਆਪਣੇ ਵਾਸਤੇ ਰੋਟੀ ਤੇ ਫਿਰ ਮਿਲਦੇ ਤੁਹਾਨੂੰ। ਗੁਰਬਾਣੀ ਲਾ, ਗੁਰਬਾਣੀ ਲਾ ਲਾ। ਕਿੰਨਾ ਸਰਾਣਾ ਉੱਥੇ ਅੰਦਰ ਸੁੱਟੀ।
ਵੇਟ ਕਰੋ, ਮੈਂ ਲਾ ਦਿੰਦੀ।
ਆ ਆ ਕਿੱਥੋਂ ਆ ਗਿਆ ਹੁਣ?
ਕੀ?
ਆ ਹੁਣ
ਇਹ ਪਾਉਣੀ ਆ, ਇਹਨੂੰ ਅੰਦਰ ਕਿੰਨੇ ਲੈ ਕੇ ਆਏ?
ਨਹੀਂ ਤੇ ਆ ਇੱਦਾਂ ਹੀ ਸੁੱਟ ਦਿੰਦੀ ਹੁੰਦੀ ਆ ਕੇ ਫਿਰ।
ਮੈਂ ਇੱਥੇ ਨਹੀਂ ਲਾਏ, ਮੈਂ ਬਾਹਰ ਲਾਇਆ।
ਥੋੜੀ ਸ਼ਰਮ ਕਰਨੀ ਹੁੰਦੀ ਆ। ਟੀ-ਸ਼ਰਟ ਤੇ ਆ ਪਾਉਣਾ।
ਹੂੰ।
ਲਓ ਜੀ, ਇੱਥੇ ਲਾਉਣ ਲੱਗ ਗਈ ਮੈਂ ਆਪਣੇ ਕੱਪੜੇ ਤੈਅ। ਮੈਂ ਨਾ ਰੋਟੀ ਰੂਟੀ ਖਾ ਕੇ ਤੋਂ ਬਾਅਦ ਮੈਂ ਸੌਂ ਲਿਆ, ਘੜੀ ਪਾਠ ਕਰ ਲਿਆ। ਪਾਠ ਕਰਨ ਤੋਂ ਬਾਅਦ ਫਿਰ ਮੈਨੂੰ ਨੀਂਦ ਆ ਗਈ, ਫਿਰ ਮੈਂ ਸੌਂ ਗਈ। ਅਤੇ ਹੁਣ ਹੋ ਗਿਆ ਵਾ ਸ਼ਾਮ ਦਾ ਟਾਈਮ। ਚਾਹ ਚੂਹ ਪੀ ਕੇ ਅਤੇ ਮੈਂ ਕਿਹਾ ਚਲੋ ਹੁਣ ਕੱਪੜਿਆਂ ਨੂੰ ਤੈਅ ਲਾ ਲੈਂਦੇ ਹਾਂ। ਅੱਜ ਸਾਰਾ ਦਿਨ ਬੈੱਡ 'ਤੇ ਇੱਦਾਂ ਹੀ ਕੱਪੜੇ ਪਏ ਰਹੇ ਅਤੇ ਕਈ ਕਈ ਦਿਨ ਹੁੰਦਾ ਨਾ ਆਲਸ ਜਿਹਾ ਵੀ ਚਲੋ ਕੋਈ ਨਹੀਂ ਬਾਅਦ 'ਚ ਕਰ ਲੈਂਦੇ ਹੈ ਨਾ। ਕਿਸੇ ਕਿਸੇ ਟਾਈਮ ਇੱਦਾਂ ਹੁੰਦਾ ਵਾ ਕਿ ਚੱਲ ਕੋਈ ਨਹੀਂ ਰੁਕ ਕੇ ਕਰ ਲੈਂਦੇ, ਥੋੜ੍ਹੀ ਦੇਰ ਬਾਅਦ ਕਰ ਲੈਂਦੇ। ਐ ਅੱਜ ਮੇਰੇ ਨਾਲ ਵੀ ਇੱਦਾਂ ਹੀ ਹੋਇਆ। ਮੈਂ ਵੀ ਕਿਹਾ ਵੀ ਚਲੋ ਕੋਈ ਨਹੀਂ ਕਰ ਲੈਂਦੇ ਹਾਂ। ਅਤੇ ਫਿਰ ਮੈਂ ਹੁਣ ਉੱਠੀ ਹਾਂ, ਉੱਠ ਕੇ ਮੈਂ ਫਟਾਫਟ ਹੁਣ ਕੱਪੜੇ ਲੱਗੀ ਹਾਂ ਤੈਅ ਲਾਉਣ। ਅਤੇ ਕੱਪੜੇ ਨਾ ਪ੍ਰੈਸ ਹੋਣ ਵਾਲੇ ਵੀ ਹੋਏ ਆ, ਘਰ ਪਾਉਣ ਵਾਲੇ ਜਿੱਦਾਂ ਨਾ ਸੂਟ, ਇਹ ਸਾਰੇ ਜਿੰਨੇ ਵੀ ਕੱਪੜੇ ਨਾ ਸਾਰੇ ਘਰੇ ਪਾਉਣ ਵਾਲੇ ਨੇ। ਇਹਦੇ ਵਿੱਚ ਬਸ ਮੇਰੇ ਕੱਪੜੇ ਹੁੰਦੇ ਆ ਪ੍ਰੈਸ ਕਰਨ ਵਾਲੇ, ਬੱਚਿਆਂ ਦੀਆਂ ਤਾਂ ਟੀ-ਸ਼ਰਟਾਂ, ਨਿੱਕਰਾਂ, ਲੋਅਰਾਂ ਵਗੈਰਾ ਹੁੰਦੀਆਂ ਨੇ। ਅਤੇ ਮੈਂ ਨਾ ਜਦੋਂ ਮਤਲਬ ਪਾਉਣਾ ਹੁੰਦਾ ਵਾ ਸੂਟ, ਉਦੋਂ ਹੀ ਮੈਂ ਕਰ ਲੈਂਦੀ ਹਾਂ ਪ੍ਰੈਸ। ਹੁਣ ਕੱਪੜੇ ਨਾ ਜਿਹੜੇ ਘਰ ਵਾਲੇ ਉਹ ਮੈਂ ਨਹੀਂ ਪ੍ਰੈਸ ਕਰਕੇ ਰੱਖਦੀ ਹੁੰਦੀ, ਉਦੋਂ ਹੀ ਕਰ ਲੈਂਦੀ ਹਾਂ। ਜਦੋਂ ਕਿਸੇ ਵੇਲੇ ਮੇਰਾ ਮੂਡ ਹੋ ਜੇ ਤਾਂ ਮੈਂ ਕਈ ਵਾਰ ਕਰ ਵੀ ਲੈਂਦੀ ਹਾਂ, ਰੱਖ ਵੀ ਲੈਂਦੀ ਹਾਂ ਕਰ ਕਰਕੇ, ਪਰ ਮੈਂ ਜ਼ਿਆਦਾਤਰ ਹੁਣ ਉਦੋਂ ਹੀ ਕਰਦੀ ਹਾਂ ਜਦੋਂ ਸਵੇਰੇ ਮੈਂ ਨਹਾਉਂਦੀ ਹਾਂ, ਉਦੋਂ ਮੈਂ ਪਹਿਲਾਂ ਕੱਪੜੇ ਪ੍ਰੈਸ ਕਰ ਲੈਂਦੀ, ਫਿਰ ਨਹਾ ਲੈਂਦੀ ਹਾਂ। ਅਤੇ ਜਿਹੜੇ ਨਵੇਂ ਹੁੰਦੇ ਨੇ ਉਹ ਤਾਂ ਚਲੋ ਜਦੋਂ ਵਾਸ਼ ਕਰੀਏ ਨਾਲ ਦੀ ਨਾਲ ਪ੍ਰੈਸ ਕਰਕੇ ਮੈਂ ਇੱਕ ਵਾਰ ਹੈਂਗਰਾਂ 'ਚ ਲਾ ਦਿੰਦੀ ਹੁੰਦੀ ਹਾਂ। ਅਤੇ ਇੱਥੇ ਮੇਰੇ ਸਾਰੇ ਜਿਹੜੇ ਕੱਪੜੇ ਆ ਨਾ, ਦੋ ਤਿੰਨ ਸੂਟ ਆ, ਕਿਉਂਕਿ ਹੁਣ ਨਾ ਸੂਟ ਕਈ ਵਾਰ ਮੈਂ ਦੋ ਵੀ ਚੇਂਜ ਕਰ ਲੈਂਦੀ ਹਾਂ ਦਿਨ 'ਚ, ਅਤੇ ਤਾਂ ਕਰਕੇ ਦੋ ਸੂਟ ਵੀ ਹੋ ਜਾਂਦੇ ਆ। ਮੈਂ ਨਾ ਇੱਦਾਂ ਨਵੇਂ ਨਵੇਂ ਸੂਟ ਹੁਣ ਜਿਹੜੇ ਮੇਰੇ ਪਿਛਲੇ ਸਾਲ ਜਾਂ ਉਹ ਤੋਂ ਪਿਛਲੇ ਸਾਲ ਸਟਿਚ ਹੋਏ ਆ ਜਾਂ ਉਹ ਤੋਂ ਵੀ ਪਿਛਲੇ ਸਾਲ, ਉਹ ਮੈਂ ਹੁਣ ਪਾਉਣ ਲੱਗ ਗਈ ਹਾਂ ਘਰੇ ਹੀ। ਅਤੇ ਉਹ ਮੈਂ ਸੂਟ ਹੁਣ ਪੰਜ ਛੇ ਸੂਟ ਲਾ ਲਏ ਨੇ ਘਰ ਪਾਉਣ ਵਾਸਤੇ। ਅਤੇ ਆਹ ਮੈਂ ਬੱਚਿਆਂ ਦੀਆਂ ਟੀ-ਸ਼ਰਟਾਂ ਵਗੈਰਾ ਨਾ ਸਾਰੀਆਂ ਤੈਅ ਲਾਉਣ ਡਈ। ਇੱਥੇ ਮੈਂ ਕਿਰਨ ਨੂੰ ਕਹਿਣ ਡਈ, ਕਿਰਨ ਮੇਰੀਆਂ ਬਾਹਾਂ ਦਰਦ ਹੋਣ ਲੱਗ ਗਈਆਂ ਵਾ, ਆ ਜਾ ਤੂੰ ਮੇਰੇ ਨਾਲ ਤੈਅ ਲਵਾ ਦੇ, ਕਿਉਂਕਿ ਮੇਰੇ ਵੀ ਨਾ ਬੜੀਆਂ ਜਲਦੀ ਮੇਰੀਆਂ ਬਾਹਾਂ ਦੁਖਣ ਲੱਗ ਜਾਂਦੀਆਂ ਨੇ, ਪਤਾ ਨਹੀਂ ਕਿਉਂ, ਸ਼ਾਇਦ ਸਰਵਾਈਕਲ ਜਾਂ ਫਿਰ ਥਾਇਰਾਇਡ ਦੇ ਕਰਕੇ ਬਹੁਤ ਜਲਦੀ ਨਾ ਮੈਂ ਥੱਕ ਜਾਂਦੀ ਹਾਂ, ਬਾਹਾਂ ਬੂਹਾਂ ਮੇਰੀਆਂ ਦੁਖਣ ਲੱਗ ਜਾਂਦੀਆਂ ਨੇ। ਇੱਥੇ ਮੈਂ ਕਿਰਨ ਨੂੰ ਕਿਹਾ, ਤੂੰ ਮੇਰੀ ਥੋੜ੍ਹੀ ਜਿਹੀ ਹੈਲਪ ਕਰਵਾ ਦੇ, ਛੇਤੀ ਹੋ ਜੂਗੀ, ਅਤੇ ਮੈਂ ਇੱਥੇ ਵੀ ਤੁਹਾਡੇ ਕੱਪੜੇ ਜਿਹੜੇ ਉਹ ਵੱਖੋ ਵੱਖ ਕਰ ਦਿੰਦੀ ਹਾਂ। ਕਿਰਨ ਹੁਣਾਂ ਨੇ ਆਪਣੇ ਕੱਪੜੇ ਜਿਹੜੇ ਘਰ ਪਾਉਣ ਵਾਲੇ, ਉਹਨਾਂ ਨੇ ਆਪਣੇ ਅਲਮਾਰੀ 'ਚ ਰੱਖ ਲੈਣੇ, ਮੈਂ ਆਪਣੇ ਪ੍ਰੈਸ ਟੇਬਲ 'ਚ ਰੱਖਦੀ ਹਾਂ ਥੱਲੇ, ਅਤੇ ਫਿਰ ਰਲਦੇ ਨਹੀਂ ਆ ਕੱਪੜੇ, ਅਸੀਂ ਵੱਖੋ ਵੱਖ ਰੱਖ ਲੈਂਦੇ ਹਾਂ। ਅਤੇ ਜਿੱਦਾਂ ਕੋਟਨ ਦੀਆਂ ਚੁੰਨੀਆਂ ਉਹ ਇੱਕ ਬਾਕਸ 'ਚ ਰੱਖ ਲੈਣੀਆਂ ਹੁੰਦੀਆਂ ਵਾ। ਇੱਦਾਂ ਕਰਕੇ ਫਿਰ ਕੱਪੜੇ ਰੱਖੇ ਹੋਣ ਨਾ, ਫਿਰ ਰਲਦੇ ਨਹੀਂ ਆ ਬੱਚਿਆਂ ਦੇ ਕੱਪੜੇ, ਕਿਉਂਕਿ ਬਹੁਤ ਜ਼ਿਆਦਾ ਹੁੰਦੇ ਆ। ਅਤੇ ਮੇਰੇ ਤਾਂ ਫਿਰ ਮੈਂ ਗਿਣਤੀ ਦੇ ਸੂਟ ਲਾਉਂਦੀ ਹਾਂ, ਮੈਂ ਜਿੱਦਾਂ ਤਿੰਨ ਚਾਰ ਸੂਟ ਲਾਉਂਦੀ ਹਾਂ, ਉਹ ਮੈਨੂੰ ਲੱਗਦਾ ਕਿ ਹੁਣ ਇਹ ਨਹੀਂ ਪਾਉਣ ਵਾਲੇ ਰਹੇ, ਫਿਰ ਮੈਂ ਉਹ ਬਦਲ ਦਿੰਦੀ ਹਾਂ, ਦੂਸਰੇ ਸੂਟ ਲਾ ਲੈਂਦੀ ਹੁੰਦੀ ਹਾਂ। ਅਤੇ ਇੱਥੇ ਕਿਰਨ ਹੁਣੀ ਜਿਹੜੇ ਉਹ ਆਪਣੇ ਕੱਪੜੇ ਚੁੱਕ ਕੇ ਕਿਰਨ ਵੀ ਲੈ ਗਈ ਆਪਣੇ, ਉਹ ਰੱਖ ਲੂਗੀ ਆਪਣੀ ਅਲਮਾਰੀ 'ਚ। ਮੈਂ ਵੀ ਬੈੱਡ ਸ਼ੀਟਾਂ ਜਿਹੜੀਆਂ ਉਹ ਮੈਂ ਰੱਖਤੀਆਂ ਵਾ ਸਟੋਰ ਦੇ ਵਿੱਚ। ਅਤੇ ਇੱਥੇ ਨਾ ਆਹ ਜਿਹੜੀ ਪੈਂਟ ਸ਼ਰਟ ਇਹ ਸਟਿਚਿੰਗ ਕਰਨ ਵਾਸਤੇ ਦਿੱਤੀ ਸੀ ਹਰਚੋਵਾਲ। ਮੈਂ ਨਾ ਪਹਿਲੀ ਵਾਰ ਹਰਚੋਵਾਲ ਦਿੱਤੇ ਆ ਬੱਚਿਆਂ ਦੇ ਕੱਪੜੇ ਸਟਿਚ, ਨਹੀਂ ਤਾਂ ਮੈਂ ਬਟਾਲੇ ਹੀ ਦਿੰਦੀ ਹੁੰਦੀ ਹਾਂ। ਅਤੇ ਮੈਨੂੰ ਨਾ ਪਸੰਦ ਨਹੀਂ ਆਈ ਪੈਂਟ, ਨਾ ਥੋੜ੍ਹੀ ਟਾਈਟ ਕਰਤੀ ਉਹਨੇ। ਅਤੇ ਮੈਂ ਕਹਿਣ ਡਈ ਸੀ ਕਿਰਨ ਇਹਨੂੰ ਬਾਹਰ ਰੱਖ ਲੈਂਦੇ ਹਾਂ, ਅਤੇ ਸਵੇਰੇ ਮੈਂ ਆਪ ਜਾ ਕੇ ਤੁਹਾਨੂੰ ਕਹਿ ਕੇ ਆਊਂਗੀ ਵੀ ਆਹ ਸਹੀ ਨਹੀਂ ਸੀਤਾ। ਮੈਂ ਨਾ ਇੱਦਾਂ ਹੀ ਤੈਆਂ ਤੁਆਂ ਲਾ ਲਈਆਂ, ਕਿਉਂਕਿ ਇਹ ਸਾਰੇ ਕੱਪੜੇ ਪ੍ਰੈਸ ਹੋਣ ਵਾਲੇ ਸੀ, ਅਤੇ ਮੈਨੂੰ ਇਹ ਕਿ ਚਲੋ ਜਦੋਂ ਪ੍ਰੈਸ ਕਰੂੰਗੀ ਉਦੋਂ ਹੀ ਮੈਂ ਸਟੀਕ ਤਰੀਕੇ ਨਾਲ ਲਾਊਂਗੀ ਤੈਆਂ ਵਗੈਰਾ। ਇੱਥੇ ਕਿਰਨ ਵੀ ਲੱਗ ਗਈ ਹੈ ਮੇਰੇ ਨਾਲ ਬੈੱਡ ਸ਼ੀਟ ਵਗੈਰਾ ਚੜਾਉਣ। ਇਹ ਮੈਂ ਸਵੇਰ ਦੀ ਬੈੱਡ ਸ਼ੀਟ ਹੀ ਝਾੜੀ ਨਹੀਂ ਸੀ, ਮੈਂ ਨਾ ਕੱਪੜੇ ਰੱਖੇ ਸੀ ਇਹਦੇ ਉੱਤੇ ਅਤੇ ਕੱਪੜੇ ਵੀ ਨਹੀਂ ਸੀ ਤੈਅ ਲੱਗੇ।
ਲਓ ਜੀ ਕੱਪੜੇ ਤੈਅ ਮੈਂ ਲਾ ਲਏ ਆ।
ਆਹ ਕਿਰਨ ਦੀ ਚੁੰਨੀ, ਕਿਰਨ ਆ ਲੈ ਫੜ ਆਪਣੀ ਚੁੰਨੀ। ਇੱਥੇ ਨਾ ਮੈਂ ਮੈਟ ਤੇ ਇੱਥੇ ਲੰਮੀ ਪੈ ਗਈ ਦੁਪਹਿਰੇ ਨਾ, ਥੱਲੇ ਲੰਮੀ ਪੈ ਗਈ। ਮੈਨੂੰ ਉੱਦਾਂ ਤਲਖੀ ਜਿਹੀ ਹੋਈ ਜਾਣ ਡਈ ਤੇ ਮੈਂ ਫਿਰ ਥੱਲੇ ਪੈ ਗਈ। ਆਹ ਬਲੈਂਕਟ ਲੈ ਕੇ ਅੱਜ ਮੈਂ ਸੁੱਤੀ ਸੀ ਦੁਪਹਿਰੇ, ਇਹ ਹੁਣ ਚੁੱਕ ਲੈਂਦੇ ਆ ਤੇ ਫਿਰ ਰਾਤ ਨੂੰ ਜਦੋਂ ਸੌਣਾ ਤਾਂ ਕੱਢ ਲਾਂਗੇ ਹਨਾ, ਕਿ ਨਾ ਤੈਅ ਲਾ ਦੇ। ਤੇ ਇੱਧਰ ਸ਼ੇਰ ਗਿਆ ਵਾ ਦੁੱਧ ਲੈਣ ਵਾਸਤੇ। ਦੁੱਧ ਸਾਨੂੰ ਹੁਣ ਨਾ ਮੁੱਲ ਲੈਣਾ ਪੈਂਦਾ ਵਾ, ਗਾਈਆਂ ਸੂਣ ਵਾਲੀਆਂ ਉਹਦੇ ਕਰਕੇ। ਹਾਂ ਨਾ ਚੁੱਕ ਲੈਂਦੇ ਆ ਹੁਣ ਆਹ ਸਰਾਣੇ ਵਗੈਰਾ, ਆਹ ਪਾਊਡਰ ਇੱਥੇ ਸੁੱਟਿਆ ਨਿਆਣਿਆਂ ਨੇ, ਆਹ ਸਰਾਣਾ ਵੀ ਅੰਦਰ ਰੱਖ ਦੇ। ਲਓ ਜੀ, ਵੀਡੀਓ ਦਾ ਵੀ ਕਰ ਦਿੰਦੇ ਇੱਥੇ ਐਂਡ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ, ਪਲੀਜ਼ ਮੇਰੇ ਚੈਨਲ ਸ਼ੇਅਰ, ਸਬਸਕ੍ਰਾਈਬ ਤੇ ਲਾਈਕ ਕਮੈਂਟ ਕਰਨਾ ਨਾ ਭੁੱਲਿਓ। ਮਿਲਦੇ ਨੈਕਸਟ ਵੀਡੀਓ ਵਿੱਚ, ਆਪਣਾ ਰੱਖਿਓ ਬਹੁਤ ਸਾਰਾ ਖਿਆਲ, ਤਦ ਤੱਕ ਲਈ ਬਾਏ ਬਾਏ।